ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। CM Bhagwant ਮਾਨ ਤੇ ਆਮ ਆਦਮੀ ਪਾਰਟੀ ਦੇ ਆਗੂ ਕੇਜਰੀਵਾਲ ਨੂੰ ਲੱਗਾ ਵੱਡਾ ਝਟਕਾ, ਕਿਉਂਕਿ CBI ਨੇ ਕੀਤੀ ਵੱਡੀ ਕਾਰਵਾਈ ਔਰ DIG Bhullar ਦੇ ਖਿਲਾਫ ਪੇਸ਼ ਕੀਤੇ ਵੱਡੇ ਸਬੂਤ, ਜਿਸ ਤੋਂ ਬਾਅਦ IPS ਦੇ ਪੰਜ ਵੱਡੇ ਅਫਸਰਾਨ ਜਿਹੜੇ ਆ ਹੋਰ ਫਸ ਗਏ ਹੈਗੇ ਆ। ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਲੱਗਿਆ ਵੱਡਾ ਝਟਕਾ। ਆਖਰਕਾਰ CBI ਨੇ ਵੱਡੇ ਸਬੂਤ ਕੱਢ ਲਿਆਂਦੇ ਨੇ DIG Harcharan Singh Bhullar ਦੇ ਵਿਰੁੱਧ ਅਤੇ ਉਹਦੇ ਨਾਲ ਕਿਹੜੇ ਵੱਡੇ ਪੰਜ IPS ਅਫਸਰ ਅਧਿਕਾਰੀ ਲਿਪਤ ਸੀ, ਯਾਨੀ ਕਿ ਚੰਮ ਦੀਆਂ ਚਲਾਈਆਂ। ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ DIG Harcharan Singh Bhullar ਨੇ ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਲਕਾ ਜਲੰਧਰ ਸੈਂਟਰਲ ਤੋਂ ਰਮਨ ਅਰੋੜਾ ਨੇ ਕੀਤਾ। 7.5 ਕਰੋੜ ਰੁਪਏ ਘਰ ਦੇ ਵਿੱਚੋਂ ਨਗਦ ਮਿਲ ਜਾਣੇ, ਇਹ ਨਿਸ਼ਾਨੀਆਂ ਸਵਾਲ ਖੜੇ ਕਰਦੇ ਨੇ ਆਮ ਆਦਮੀ ਪਾਰਟੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ। ਕਿਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਤਿਆਰੀਆਂ ਲਈ ਇਹ ਪੈਸਾ ਤੇ ਨਹੀਂ ਇਕੱਠਾ ਕੀਤਾ ਜਾ ਰਿਹਾ ਸੀ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਹੀ ਨਹੀਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅੱਖਾਂ ਵਿੱਚ ਧੂੜ ਝੋਕੀ ਜਾ ਰਹੀ ਸੀ DIG Harcharan Singh Bhullar ਵੱਲੋਂ। ਹਾਲਾਂਕਿ ਖਾਸਮ ਖਾਸ ਸੀ। ਦੂਸਰੇ ਪਾਸੇ ਸਭ ਤੋਂ ਜ਼ਿਆਦਾ ਜੇਕਰ ਪ੍ਰੈਫਰੈਂਸ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤੀ ਤੇ ਉਹ ਸੀ DIG Harcharan Singh Bhullar. ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਸੀ ਕਿ ਮੇਰੀ ਪਿੱਠ ਪਿੱਛੇ ਏਡੇ ਵੱਡੇ ਜੁਰਮਾਂ ਨੂੰ, ਏਡੇ ਵੱਡੇ ਪੱਧਰ ਤੇ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ DIG Harcharan Singh Bhullar ਅਤੇ ਉਸ ਦੇ ਪੰਜ ਹੋਰ ਵੱਡੇ IPS ਅਧਿਕਾਰੀਆਂ ਵੱਲੋਂ। ਤਰਥੱਲੀ ਮਚ ਗਈ ਹੈ ਪੂਰੇ ਪੰਜਾਬ ਦੇ ਵਿੱਚ ਅਤੇ ਕਈ IPS ਤੇ IAS ਅਧਿਕਾਰੀ ਚੰਡੀਗੜ੍ਹ ਨੂੰ ਛੱਡ ਕੇ ਆਪੋ ਆਪਣੇ ਘਰਾਂ ਨੂੰ ਚਲੇ ਗਏ ਨੇ, ਡਰ ਰਹੇ ਨੇ ਇਸ ਵਾਰ ਉਹ ਦੀਵਾਲੀ ਨਹੀਂ ਮਨਾ ਸਕਣਗੇ, ਕਿਉਂਕਿ CBI ਨੇ ਚਿੱਠੀ ਲਿਖ ਦਿੱਤੀ ਹੈ ED ਦੇ ਸਰਵਉੱਚ ਅਧਿਕਾਰੀਆਂ ਨੂੰ। ED ਦੀ ਦਸਤਖਤ ਕਿਸੇ ਵੀ ਸਮੇਂ ਪੰਜਾਬ ਦੇ ਵਿੱਚ ਹੋ ਸਕਦੀ ਹੈ। ਪੰਜ IPS ਅਫਸਰ ਰਡਾਰ ਤੇ ਨੇ। ਸੂਬੇ ਦੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਕਸੂਤੇ ਫਸ ਗਏ ਅਤੇ ਇਧਰ DIG ਹਰਚਰਨ ਸਿੰਘ ਭੁੱਲਰ ਦੇ ਨਾਲ ਨਾਲ ਹੋਰ ਪੰਜ ਆਈਪੀਐਸ ਅਫਸਰਾਂ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ ਸੀਬੀਆਈ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਸੀਬੀਆਈ ਰੋਪੜ ਰੇਂਜ ਦੇ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੇ ਮਾਮਲੇ ਸੰਬੰਧ ਵਿੱਚ ਚੰਡੀਗੜ੍ਹ ਰੋਪੜ ਰੇਂਜ ਵਿੱਚ ਤਾਇਨਾਤ ਪੰਜ ਹੋਰ ਆਈਪੀਐਸ ਅਧਿਕਾਰੀਆਂ ਤੋਂ ਪੁੱਛਗਿੱਛ ਕਰੇਗੀ ਸੀਬੀਆਈ। ਸਰਕਾਰੀ ਸੂਤਰਾਂ ਅਨੁਸਾਰ ਇਹਨਾਂ ਪੰਜ ਆਈਪੀਐਸ ਅਧਿਕਾਰੀਆਂ ਨੇ ਭੁੱਲਰ ਦੇ ਅਧੀਨ ਸੇਵਾ ਨਿਭਾਈ। ਇਹਨਾਂ ਤੋਂ ਭੁੱਲਰ ਦੇ ਰਿਸ਼ਵਤ ਕਾਂਡ ਅਤੇ ਵਿਚੋਲੇ ਕ੍ਰਿਸ਼ਨੂ ਬਾਰੇ ਪੁੱਛਗਿੱਛ ਕੀਤੀ ਜਾਵੇਗੀ। ਸੀਬੀਆਈ ਜਾਂਚ ਵਿੱਚ ਖੁਲਾਸਾ ਹੋਇਆ ਹੈ ਕਿ ਭੁੱਲਰ ਨੇ ਇਹਨਾਂ ਪੰਜ ਆਈਪੀਐਸ ਅਧਿਕਾਰੀਆਂ ਨੂੰ ਆਪਣੀ ਸੇਵਾ ਦੌਰਾਨ ਨਿਰਦੇਸ਼ ਵੀ ਜਾਰੀ ਕੀਤੇ ਸਨ, ਜੋ ਜਾਂਚ ਦਾ ਵਿਸ਼ਾ ਹੈ। ਹੁਣ ਇਸ ਰਿਸ਼ਵਤ ਕਾਂਡ ਵਿੱਚ ਈਡੀ ਨੇ ਸੀਬੀਆਈ ਤੋਂ ਭੁੱਲਰ ਦੀਆਂ ਜਾਇਦਾਦਾਂ ਨਾਲ ਸੰਬੰਧਿਤ ਦਸਤਾਵੇਜ਼ ਮੰਗੇ ਹਨ। ਸੀਬੀਆਈ ਮੰਗਲਵਾਰ ਤੱਕ ਛਾਪੇਮਾਰੀ ਦੌਰਾਨ ਬਰਾਮਦ ਕੀਤੀਆਂ ਗਈਆਂ ਚੀਜ਼ਾਂ ਨਾਲ ਸੰਬੰਧਿਤ ਸਾਰੀ ਜਾਣਕਾਰੀ ਅਤੇ ਦਸਤਾਵੇਜ਼ਾਂ ਦੀਆਂ ਕਾਪੀਆਂ ਈਡੀ ਨੂੰ ਮੁਹੱਈਆ ਕਰਵਾਵੇਗੀ। ਈਡੀ ਜਲਦੀ ਹੀ ਮਨੀ ਲਾਂਡਰਿੰਗ ਦੇ ਤਹਿਤ ਕੇਸ ਦਰਜ ਕਰ ਸਕਦੀ ਹੈ, ਕਰੇਗੀ ਅਤੇ ਇਸ ਮਾਮਲੇ ਵਿੱਚ ਕਾਰਵਾਈ ਵੱਡੇ ਪੱਧਰ ਤੇ ਸ਼ੁਰੂ ਕੀਤੀ ਜਾਵੇਗੀ, ਕਿਉਂਕਿ ਹੁਣ ਮਾਮਲਾ ਸੀਬੀਆਈ ਤੋਂ ਈਡੀ ਦੇ ਸਰਵਉੱਚ ਅਧਿਕਾਰੀਆਂ ਦੇ ਕੋਲ ਚਲਾ ਗਿਆ ਹੈ। ਪੰਜਾਬ ਸਰਕਾਰ ਨੇ ਸੀਬੀਆਈ ਛਾਪੇਮਾਰੀ ਦੌਰਾਨ ਲੱਭੀਆਂ ਗਈਆਂ ਭੁੱਲਰ ਦੀਆਂ 71, ਪਹਿਲਾਂ 15 ਸੀ, ਹੁਣ 71 ਅਚਲ ਜਾਇਦਾਦਾਂ, ਜਿਨ੍ਹਾਂ ਵਿੱਚੋਂ ਕੁਝ ਬੇਨਾਮੀ ਹਨ, ਦੀ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮਾਲ ਵਿਭਾਗ ਸੀਬੀਆਈ ਅਧਿਕਾਰੀਆਂ ਤੋਂ ਦਸਤਾਵੇਜ਼ ਦੀਆਂ ਕਾਪੀਆਂ ਲੈਣ ਅਤੇ ਉਹਨਾਂ ਨੂੰ ਤਸਦੀਕ ਕਰਨ ਬਾਅਦ ਜਾਇਦਾਦਾਂ ਨੂੰ ਜ਼ਬਤ ਕਰਨ ਦੀ ਪ੍ਰਕਿਰਿਆ ਸ਼ੁਰੂ ਕਰਨ ਜਾ ਰਿਹਾ ਹੈ। ਸਾਰੀ ਜਾਇਦਾਦ ਜਿੰਨੀਆਂ ਵੀ ਬਣਾਈਆਂ 71 ਪ੍ਰਾਪਰਟੀਆਂ, ਪੰਜਾਬੀਓ ਇਹ ਗੱਲ ਸੋਚਣ ਵਾਲੀ ਹੈ, 75 ਪ੍ਰਾਪਰਟੀਆਂ ਬਣਾਈਆਂ ਇਸ DIG ਭੁੱਲਰ ਨੇ, ਉਹ ਸਾਰਿਆਂ ਨੂੰ ਜ਼ਬਤ ਕਰਨ ਜਾ ਰਹੀ ਹੈ। ਰਿਸ਼ਵਤਖੋਰੀ ਦੇ ਮਾਮਲੇ ਵਿੱਚ ਸ਼ਾਮਲ ਕਬਾੜ ਡੀਲਰ ਆਕਾਸ਼ ਬੱਤਰਾ ਦਾ ਇੱਕ ਵੀਡੀਓ ਐਤਵਾਰ ਨੂੰ ਸਾਹਮਣੇ ਆਇਆ, ਜਿਸ ਵਿੱਚ ਉਸਨੇ ਖੁਲਾਸਾ ਕੀਤਾ ਕਿ ਸੀਬੀਆਈ ਤੋਂ ਕਾਰਵਾਈ ਬਾਅਦ ਹੁਣ ਅਮਰੀਕਾ ਵਿੱਚ ਇੱਕ ਵਿਅਕਤੀ ਦਾ ਫੋਨ ਆਇਆ ਹੈ। ਉਸ ਨੇ ਉਹਨਾਂ ਨੂੰ ਦੱਸਿਆ ਕਿ ਉਹ ਦੋ ਭਰਾ ਹਨ। ਉਸ ਦਾ ਭਰਾ ਪੰਜਾਬ 'ਚ ਰਹਿੰਦਾ ਹੈ ਤੇ ਉਹ ਆਪਣੇ ਪਰਿਵਾਰ ਨਾਲ ਅਮਰੀਕਾ ਰਹਿੰਦਾ ਹੈ। ਇਸ ਦੌਰਾਨ ਭੁੱਲਰ ਨੇ ਦੋਵਾਂ ਭਰਾਵਾਂ ਵਿਚਕਾਰ ਲੜਾਈ ਭੜਕਾ ਦਿੱਤੀ ਅਤੇ ਉਹਨਾਂ ਨੂੰ ਜ਼ਮੀਨ ਮਾਮੂਲੀ ਕੀਮਤ ਤੇ ਖਰੀਦੀ। ਸਰਕਾਰੀ ਸੂਤਰਾਂ ਅਨੁਸਾਰ ਇਹਨਾਂ ਪੰਜ ਆਈਪੀਐਸ ਅਧਿਕਾਰੀਆਂ ਨੇ ਭੁੱਲਰ ਦੇ ਅਧੀਨ ਸੇਵਾ ਨਿਭਾਈ। ਇਹਨਾਂ ਤੋਂ ਭੁੱਲਰ ਦੇ ਰਿਸ਼ਵਤ ਕਾਂਡ ਅਤੇ ਵਿਚੋਲੇ ਕ੍ਰਿਸ਼ਨੂ ਬਾਰੇ ਪੁੱਛਗਿੱਛ ਕਰੇਗੀ ਸੀਬੀਆਈ ਅਤੇ ਈਡੀ। ਸੀਬੀਆਈ ਜਾਂਚ ਵਿੱਚ ਖੁਲਾਸਾ ਹੋਇਆ ਹੈ ਕਿ ਭੁੱਲਰ ਇਹਨਾਂ ਪੰਜ ਆਈਪੀਐਸ ਅਧਿਕਾਰੀਆਂ ਨੂੰ ਆਪਣੀ ਸੇਵਾ ਦੌਰਾਨ ਨਿਰਦੇਸ਼ ਵੀ ਜਾਰੀ ਕੀਤੇ ਸਨ, ਜੋ ਜਾਂਚ ਦਾ ਵਿਸ਼ਾ ਹੈ। ਯਾਨੀ ਕਿ ਇੱਕ ਪਾਸੇ 71 ਜਾਇਦਾਦਾਂ ਜ਼ਬਤ ਕਰ ਲਈਆਂ ਗਈਆਂ ਨੇ, ਉਹਨਾਂ ਨੂੰ ਕੁਰਕ ਕੀਤਾ ਜਾਵੇਗਾ, ਉਹ ਸਾਰੀਆਂ ਮਾਲ ਵਿਭਾਗ ਯਾਨੀ ਕਿ ਸਰਕਾਰੀ ਖਜ਼ਾਨੇ ਵਿੱਚ ਜਾਣਗੀਆਂ। ਲੱਖਾਂਪਤੀ ਤੋਂ ਕੱਖਪਤੀ ਬਣ ਜਾਣਗੇ DIG ਹਰਚਰਨ ਸਿੰਘ ਭੁੱਲਰ। ਤੇ ਦੂਸਰੇ ਪਾਸੇ ਜਿਹੜੇ ਪੰਜ ਅਧਿਕਾਰੀ ਰੋਪੜ ਰੇਂਜ ਦੇ ਆਈਪੀਐਸ ਅਫਸਰ ਜੋ ਇਸ ਦੇ ਅਧੀਨ ਕੰਮ ਕਰ ਰਹੇ ਸੀ, ਜਿਨ੍ਹਾਂ ਨੂੰ ਨਿਰਦੇਸ਼ ਜਾਰੀ ਕੀਤੇ, ਕਿਉਂਕਿ ਉਹਨਾਂ ਦੀ ਚੈਟ, ਦੂਸਰੇ ਪਾਸੇ ਡਾਇਰੀ ਦੇ ਵਿੱਚ ਲੈਣ ਦੇਣ ਕੀਤਾ ਗਿਆ ਹੈ, ਉਹ ਡਾਇਰੀ ਵੀ ਸੀਬੀਆਈ ਦੇ ਸਰਵ ਉੱਚ ਅਧਿਕਾਰੀਆਂ ਦੇ ਹੱਥ ਲੱਗ ਚੁੱਕੀ ਹੈ। ਆਈਪੀਐਸ ਅਫਸਰਾਂ ਦੇ ਨਾਲ ਨਾਲ ਹਰਚਰਨ ਸਿੰਘ ਭੁੱਲਰ, ਹਰਚਰਨ ਸਿੰਘ ਭੁੱਲਰ ਤੋਂ ਇਲਾਵਾ ਹੁਣ ਇਹ ਪੁੱਛਗਿੱਛ ਹੋਵੇਗੀ ਕਿ ਕਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ ਜਾਂ ਸੁਪਰੀਮੋ ਅਰਵਿੰਦ ਕੇਜਰੀਵਾਲ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹਨਾਂ ਕਾਰਨਾਮਿਆਂ ਦਾ ਪਤਾ ਹੈ ਕਿ ਸਾਡੇ DIG, ਸਾਡੇ ਖਾਸਮ ਖਾਸ, ਜਿਨ੍ਹਾਂ ਦੀ ਸਪੈਸ਼ਲ ਡਿਊਟੀ ਲਗਾਈ ਸੀ ਜੰਗ ਨਸ਼ਿਆਂ ਵਿਰੁੱਧ ਤੇ ਭ੍ਰਿਸ਼ਟਾਚਾਰ ਨੂੰ ਲੈ ਕੇ ਜ਼ੀਰੋ ਟੋਲਰੈਂਸ, ਲੇਕਿਨ ਅਸੀਂ ਦੁੱਧ ਦੀ ਰਾਖੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਿੱਲੇ ਬਿਠਾ ਦਿੱਤੇ, ਜਿਹੜੇ ਦੁੱਧ ਵੀ ਪੀ ਰਹੇ ਨੇ ਤੇ ਮਲਾਈ ਵੀ ਖਾ ਰਹੇ ਨੇ ਤੇ ਦੂਸਰੇ ਪਾਸੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਕੁੱਟ ਵੀ ਰਹੇ ਨੇ ਤੇ ਲੁੱਟ ਵੀ ਰਹੇ ਨੇ। ਇਹ ਇਕੱਲਾ ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ ਇੰਨਾ ਕੁਝ ਨਹੀਂ ਜੋੜਿਆ ਗਿਆ। ਇਹ ਕਾਫੀ ਲੰਮੇ ਸਮੇਂ ਤੋਂ DIG Harcharan Singh Bhullar ਇਸ ਤਰ੍ਹਾਂ ਦੇ ਝੂਠੀਆਂ ਐਫਆਈਆਰ ਕੱਟ ਕੇ, ਝੂਠੇ ਕੇਸ ਬਣਾ ਕੇ ਧਮਕਾਉਂਦਾ ਸੀ, ਫਿਰ ਪੈਸੇ ਲੈ ਕੇ ਉਹਨਾਂ ਦੇ ਕੇਸ ਰਫਾ ਦਫਾ ਕਰ ਦਿੰਦਾ ਸੀ। ਜਿਸ ਤਰ੍ਹਾਂ ਆਕਾਸ਼ ਬਤਰਾ ਨੇ ਕਿਹਾ ਕਿ ਅਮਰੀਕਾ ਅਤੇ ਇੰਡੀਆ ਦੇ ਵਿੱਚ ਭਰਾ ਰਹਿੰਦੇ ਨੇ, ਉਹਨਾਂ ਦੀ ਆਪਸੀ ਲੜਾਈ ਪਵਾ ਕੇ ਅਤੇ ਉਹਨਾਂ ਦੀ ਜ਼ਮੀਨ ਸਸਤੇ ਰੇਟ ਵਿੱਚ ਹਰਚਰਨ ਸਿੰਘ ਭੁੱਲਰ ਵੱਲੋਂ ਖਰੀਦੀ ਗਈ। ਲੇਕਿਨ ਕੀ ਪਤਾ ਸੀ ਹਰਚਰਨ ਸਿੰਘ ਭੁੱਲਰ ਨੂੰ ਕਿ ਏਡੀ ਵੱਡੀ ਕਾਰਵਾਈ ਸੀਬੀਆਈ ਅਤੇ ਈਡੀ ਵੱਲੋਂ ਮੇਰੇ ਤੇ ਹੋਵੇਗੀ। ਅੱਜ ਬੁੜੈਲ ਦੀ ਜੇਲ੍ਹ ਦੀ ਹਵਾ ਖਾ ਰਹੇ ਨੇ, ਘਰ ਦਾ ਕੋਈ ਵੀ ਮੈਂਬਰ ਉਹਨਾਂ ਦੀ ਸੁੱਧ ਬੁੱਧ ਨਹੀਂ ਲੈ ਰਿਹਾ ਤੇ ਦੂਸਰੇ ਪਾਸੇ ਪੰਜ ਆਈਪੀਐਸ ਅਧਿਕਾਰੀ ਰੋਪੜ ਰੇਂਜ ਦੇ ਉਹ ਸੀਬੀਆਈ ਦੀ ਰਡਾਰ ਤੇ ਆ ਗਏ ਨੇ। ਕਿਸੇ ਵੀ ਸਮੇਂ ਉਹਨਾਂ ਦੇ ਕੋਲੋਂ ਸੀਬੀਆਈ ਵੱਲੋਂ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਪੁੱਛਗਿੱਛ ਕੀਤੀ ਜਾ ਸਕਦੀ।
ਸੀਐਮ ਭਗਵੰਤ ਮਾਨ ਨੂੰ ਵੱਡਾ ਝਟਕਾ ਲੱਗਾ ਹੈ, ਕਿਉਂਕਿ ਸੀਬੀਆਈ ਨੇ ਕੀਤੀ ਆ ਵੱਡੀ ਕਾਰਵਾਈ ਔਰ DIG Bhullar ਦੇ ਖਿਲਾਫ ਆਂਦੇ ਹੈ ਵੱਡੇ ਸਬੂਤ। DIG Bhullar ਜਿਹੜੇ ਕਿ ਸੀਐਮ ਭਗਵੰਤ ਮਾਨ ਦੇ ਬੜੇ ਖਾਸਮ ਖਾਸ ਸੀਗੇ, ਉਹਨਾਂ ਦੀਆਂ ਅੱਖਾਂ ਦੇ ਵਿੱਚ ਕਿਸ ਤਰ੍ਹਾਂ ਧੂਲ ਝੋਂਕੀ ਗਈ, ਜਿਸ ਤੋਂ ਇਸ ਗ੍ਰਿਫਤਾਰੀ ਤੋਂ ਬਾਅਦ ਸੀਐਮ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਉੱਤੇ ਜਿਹੜੇ ਹੈ ਬਹੁਤ ਵੱਡੇ ਵੱਡੇ ਸਵਾਲ ਖੜ੍ਹੇ ਹੋ ਗਏ ਹੈ ਕਿ ਇਹ ਜਿਹੜੀ ਏਡੀ ਵੱਡੇ ਪੈਮਾਨੇ ਦੇ ਉੱਤੇ ਜਿਹੜੀ ਕਰਪਸ਼ਨ ਕੀਤੀ ਜਾਣ ਡਈ ਸੀਗੀ, ਸੀਐਮ ਭਗਵੰਤ ਮਾਨ ਕੀ ਇਸ ਤੋਂ ਬੇਖਬਰ ਸੀਗੇ? ਜਾਣਕਾਰੀ ਕਿਉਂ ਨਾ ਉਹਨਾਂ ਨੇ ਹਾਸਲ ਕੀਤੀ? ਔਰ ਦੂਜਾ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੀ ਇਹ 2027 ਦੀਆਂ ਚੋਣਾਂ ਵਾਸਤੇ ਪੈਸਾ ਇਕੱਠਾ ਕੀਤਾ ਜਾਣ ਡਿਆ ਸੀ? ਇਸ ਤਰ੍ਹਾਂ ਦੇ ਜਿਹੜੇ ਹੈ ਉਹ ਸਵਾਲ ਖੜ੍ਹੇ ਹੋ ਗਏ ਹੈ। ਸੀਐਮ ਭਗਵੰਤ ਮਾਨ ਦੀ ਪਿੱਠ ਪਿੱਛੇ ਏਡੇ ਵੱਡੇ ਪੱਧਰ ਦੇ ਉੱਤੇ ਜਿਹੜੇ ਵਾ ਉਹ ਕਰਪਸ਼ਨ ਕੀਤੀ ਜਾਣ ਡਈ ਸੀਗੀ। ਘਰ ਦੇ ਵਿੱਚੋਂ 7.5 ਕਰੋੜ ਰੁਪਏ ਦਾ ਬਰਾਮਦ ਹੋਣਾ, 2.5 ਕਿਲੋ ਸੋਨੇ ਦਾ ਔਰ ਬਹੁਤ ਸਾਰੇ ਕੀਮਤੀ ਗੱਡੀਆਂ ਤੇ ਘੜੀਆਂ ਦਾ ਬਰਾਮਦ ਹੋਣਾ ਜਿਹੜਾ ਵਾ ਇੱਕ ਸਵਾਲੀਆ ਨਿਸ਼ਾਨ ਹੈ ਸੀਐਮ ਭਗਵੰਤ ਮਾਨ ਤੇ ਪੰਜਾਬ ਸਰਕਾਰ ਦੀ ਕਾਰਕਰਦਗੀ ਦੇ ਉੱਤੇ। ਉਹਨਾਂ ਨੂੰ ਧੋਖੇ ਵਿੱਚ ਰੱਖਿਆ ਜਾ ਰਿਹਾ ਸੀਗਾ, ਉਹਨਾਂ ਦੀਆਂ ਅੱਖਾਂ 'ਚ ਧੂਲ ਝੋਂਕ ਕੇ DIG Bhullar, ਜਿਹੜੇ ਕਿ ਬੜੇ ਖਾਸਮ ਖਾਸ ਸੀਗੇ, ਉਹਨਾਂ ਨੇ ਏਡੇ ਵੱਡੇ ਪੱਧਰ ਤੇ ਕਰਪਸ਼ਨ ਕੀਤੀ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।